ਉਹ ਸਿੱਧੇ
ਮੈਂ ਕੁਲਦੀਪ ਸਿੰਘ, ਨੂਰਪੁਰਾ ਪਿੰਡ ਜੀ।
ਕਿੱਥੋਂ ਆਏ ਹੋ?
ਨੂਰਪੁਰੇ ਪਿੰਡ ਤੋਂ ਜੀ।
ਅੱਛਾ, ਜਿਹੜੀ ਅੱਜ ਖਰੀਦਦਾਰੀ ਕਾਹਦੀ ਖਰੀਦਦਾਰੀ ਕਰ ਰਹੇ ਹੋ?
ਅੱਜ ਮੈਂ ਮੂੰਗਫਲੀ, ਗੱਚਕ ਸਮਾਨ ਲਾਇਆ ਦਾ। ਪਹਿਲਾਂ ਧੁੰਦ ਪੈਂਦੀ ਸੀ, ਧੁੰਦ ਕਰਕੇ ਬਾਹਰ ਨਹੀਂ ਨਿਕਲੇ। ਹੁਣ ਪਹਿਲਾਂ ਲੋਹੜੀ ਲਵਾ ਮਨਾਉਣ ਵਾਸਤੇ ਅੱਜ ਆ ਗਏ ਲੈਣ।
ਅੱਜ ਮੌਸਮ ਕਿਸ ਤਰ੍ਹਾਂ ਦਾ ਗਿਆ?
ਅੱਜ ਮੌਸਮ ਬਹੁਤ ਵਧੀਆ ਜੀ।
ਸੂਰਜ ਦੇਵਤਾ।
ਹਾਂ, ਸੂਰਜ ਦੇਵਤਾ ਚੜ੍ਹਿਆ ਅੱਜ ਕਈ ਦਿਨਾਂ ਪਿੱਛੋਂ।
ਕੁਛ ਰਾਹਤ ਮਿਲੀ ਅੱਜ?
ਹਾਂ, ਬਹੁਤ ਅੱਜ ਰਾਹਤ ਮਿਲੀ ਹੈ ਜੀ।
ਜਿਹੜੀ ਖਰੀਦਦਾਰੀ ਕਰੀਏ, ਕੀ ਜ਼ਿਆਦਾਤਰ ਖਰੀਦਿਆ ਤੁਸੀਂ ਅੱਜ?
ਅੱਜ ਮੂੰਗਫਲੀ, ਗੱਚਕ, ਰਿਉੜੀ, ਆਹ ਫੁੱਲੇ ਨੇ, ਇਹ ਸਾਰੀ ਚੀਜ਼ ਖਰੀਦੀ ਹੈ। ਲੋਕ ਪਹਿਲਾਂ ਮੁੰਡਿਆਂ ਦੀ ਮਨਾਉਂਦੇ ਲੋਹੜੀ, ਹੁਣ ਬ- ਗੁੱਡੀਆਂ ਦੀ ਮਨਾਉਂਦੇ ਆ। ਬਹੁਤ
ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ ਲੜਕੀ ਲੋਹੜੀ ਮਨਾਉਣ ਵਾਸਤੇ?
ਬਹੁਤ ਵਧੀਆ ਜੀ, ਸਮਾਜ ਵਾਸਤੇ ਲੜਕੀਆਂ ਨਾਲ ਹੀ ਸਭ ਕੁਝ ਹੈ ਜੀ।
ਹੂੰ
ਪਹਿਲਾਂ ਲੜਕਿਆਂ ਦਾ ਕਹਿੰਦੇ, ਹੁਣ ਲੜਕੀਆਂ ਨਾਲ ਹੀ ਅਗਾਂਹ ਦੇਸ਼ ਵਧਣਾ ਜੀ, ਸਭ ਕੁਝ। ਹਾਂ,
ਲੋਕਾਂ ਦਾ ਰੁਝਾਨ ਵਧਿਆ ਇਸ ਵਾਰ ਲੜਕੀਆਂ ਵੱਲ ਜ਼ਿਆਦਾ?
ਹਮ, ਬਹੁਤ ਜ਼ਿਆਦਾ ਵਧਿਆ ਜੀ, ਬਹੁਤ ਜ਼ਿਆਦਾ ਲੋਕ ਮਨਾਉਂਦੇ ਪਏ ਨੇ ਲੋਹੜੀਆਂ।
ਤੇ ਜਿਹੜਾ ਸਮਾਨ ਖਰੀਦਿਆ ਸੀ, ਜ਼ਿਆਦਾਤਰ ਜਿਹੜਾ ਸਮਾਨ ਖਰੀਦਦੇ ਹੋ, ਜਿਵੇਂ ਮੂੰਗਫਲੀ, ਕੋਈ ਹੋਰ ਸਮਾਨ ਇਸ ਤੋਂ ਇਲਾਵਾ?
ਹਾਂਜੀ।
ਹੋਰ ਸਮਾਨ ਕੋਈ ਇਸ ਤੋਂ ਇਲਾਵਾ?
ਹੋਰ ਬਸ ਸਬਜ਼ੀਆਂ ਭਾਜੀਆਂ, ਜਿਵੇਂ ਆਮ ਮਨਾਉਂਦੇ ਨੇ ਤਿਉਹਾਰ, ਸਾਰਾ ਕੁਝ ਲੈ ਕੇ ਜਾਂਦੇ ਨੇ, ਸਬਜ਼ੀ ਭਾਜੀ।
ਮਾੜਾ ਉਤਸ਼ਾਹ ਕਿੰਨਾ ਕੁ ਲੋਕਾਂ ਦੇ ਵਿੱਚ?
ਹਾਂਜੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ ਜੀ।
ਵਧੀਆ ਆ ਗਿਆ।
ਹਾਂ, ਬਹੁਤ ਵਧੀਆ ਜੀ।
ਮਾਲਕ ਕੌਣ ਹੈ? ਤੁਹਾਡਾ ਨਾਮ ਦੱਸੋ ਪਹਿਲਾਂ।
ਕੁਲਦੀਪ ਕੁਮਾਰ ਜੀ।
ਕਿੱਥੋਂ? ਪਾਤੜਾਂ ਤੋਂ? ਕਿੰਨੇ ਚਿਰ ਦੀ ਪੁਰਾਣੀ ਦੁਕਾਨ ਹੈਗੀ ਆਪਣੀ?
ਪਾਤੜਾਂ ਹੀ ਖਾਸ। ਅੜਤਾਲੀ ਸਾਲ ਪੁਰਾਣੀ ਜੀ।
ਸਰਤਾਲੀ ਸਾਲ। ਕਿੰਨਾ ਕੁ ਅੱਜ ਗਾਹਕ ਦੇਖਣ ਨੂੰ ਮਿਲਦਾ ਤੁਹਾਨੂੰ? ਇੱਥੇ ਆ ਰਿਹਾ ਗਾਹਕ ਖਰੀਦਣ ਵਾਸਤੇ?
ਗਾਹਕ ਵਧੀਆ ਆ ਰਹੇ, ਵਧੀਆ ਮਾਲ ਦੇ ਰਹੇ ਜੀ।
ਵਧੀਆ ਆ ਰਿਹਾ।
ਹਾਂ ਜੀ।
ਕੀ ਲੱਗਦਾ ਤੇ ਮੌਸਮ ਕਿਸ ਤਰ੍ਹਾਂ ਦਾ ਲੱਗਦਾ ਹੁਣ?
ਮੌਸਮ ਸਾਫ਼ ਹੈ ਜੀ, ਬਿਲਕੁਲ ਜੀ।
ਕਿੰਨਾ ਕੁ ਫਰਕ ਪਿਆ ਗਾਹਕ ਦਾ?
ਪਰ ਥੋੜਾ ਲੋਸ ਹੈ ਪਹਿਲਾਂ ਨਾਲੋਂ, ਘੱਟ ਘੱਟ ਗਾਹਕ ਤੋਂ ਘੱਟ ਹੈ ਜੀ ਪਹਿਲਾਂ ਨਾਲੋਂ ਤੋਂ।
ਕੋਈ ਸੁਭਾਵਨਾ ਹੈਗੀ ਹੈ ਹੋਰ ਵਧੀਆ ਜਿਵੇਂ ਮੌਸਮ ਠੀਕ ਰਿਹਾ ਜੀ?
ਉਹ ਹਾਂ, ਠੀਕ ਰਿਹਾ, ਹੋਰ ਨਹੀਂ ਸਮਾਨ ਹੈਗੀ ਹੈ ਜੀ।
ਕੀ ਜ਼ਿਆਦਾ ਲੋਕ ਜ਼ਿਆਦਾ ਖਰੀਦਦਾਰੀ ਕਿਸ ਚੀਜ਼ ਦੀ ਕੀਤੀ ਜਾ ਰਹੀ ਹੈ ਜ਼ਿਆਦਾ, ਮੂੰਗਫਲੀ ਜਾਂ ਗੱਚਕ ਵਗੈਰਾ?
ਜ਼ਿਆਦਾ ਮੂੰਗਫਲੀ ਜੀ, ਗੱਚਕ ਵਾਲੇ ਨੇ। ਹਾਂ ਜੀ।
ਤੇ ਜਿਹੜੇ ਲੋਕ ਨੇ ਅੱਜ ਕੱਲ੍ਹ ਲੜਕੀਆਂ ਦੀ ਲੋਹੜੀ ਜ਼ਿਆਦਾ ਮਨਾਉਂਦੇ ਨੇ, ਕਿਸ ਤਰ੍ਹਾਂ ਦਾ ਆਰਡਰ ਤੁਹਾਡੇ ਕੋਲ ਆ ਰਿਹਾ ਲੋਹੜੀ ਵਾਸਤੇ?
ਕੱਚੀ ਮੂੰਗਫਲੀਆਂ ਬਹੁਤ ਆਰਡਰ ਆ ਰਹੇ ਜੀ ਲੋਕਾਂ ਦੇ ਵਾਸਤੇ, ਗਿਆਰਾਂ ਕਿਲੋ, ਦਸ ਕਿਲੋ ਕੇ ਜੀ ਬਸ।
ਕਿੰਨੀ ਕੁ ਤਬਦੀਲੀ ਆਈ ਹੈ ਸਮਾਜ ਦੇ ਵਿੱਚ ਹੁਣ?
ਤਬਦੀਲੀ ਘੱਟ ਹੈ ਜੀ ਪਹਿਲਾਂ ਨਾਲੋਂ ਤਾਂ, ਬਹੁਤ ਬਹੁਤ ਘੱਟ ਹੈ, ਮਹਿੰਗੇ।
ਨਹੀਂ, ਜਿਵੇਂ ਲੜਕੀਆਂ ਦੀ ਲੋਹੜੀ ਮਨਾਉਂਦੇ ਨੇ, ਕਿੰਨੀ ਕੁ ਤਬਦੀਲੀ ਆਈ ਹੈ?
ਵਧੀਆ ਹੀ ਹੈ ਜੀ, ਬਹੁਤ ਹੀ ਹੈ ਜੀ।
ਲੜਕੀਆਂ ਦੀ ਪਹਿਲਾਂ ਲੜਕੇ ਨਹੀਂ ਮਨਾਉਂਦੇ ਸੀ?
ਹਾਂ, ਲੜਕੇ ਵਾਲੇ ਲੜਕੇ ਬਣਾਏ ਹੋਏ
ਪਿਛਲੇ ਸਾਲ ਨਾਲੋਂ ਕਿੰਨੀ ਕੁ ਜਿਹੜੀ ਤੁਹਾਡੀ ਸੇਲ ਹੈਗੀ ਹੈ ਇਸ ਵਾਰ?
ਇਸ ਵਾਰ ਘੱਟ ਹੈ ਜੀ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ।
ਘੱਟ ਹੈ।
ਹਾਂ, ਬਹੁਤ ਜ਼ਿਆਦਾ ਘੱਟ ਹੈ।
ਮੌਸਮ ਕਿਸ ਤਰ੍ਹਾਂ ਦਾ ਹੈ?
ਮੌਸਮ ਸਾਫ਼ ਹੈ ਜੀ।
ਤੇ ਪਹਿਲਾਂ ਕੋਹਰਾ ਸੀ ਕਈ ਦਿਨਾਂ ਤੋਂ, ਅੱਜ ਵੀ ਮੌਸਮ ਜਿਹੜਾ ਸੂਰਜ ਦੇਵ ਦਾ
ਹਾਂ ਜੀ, ਦੋ ਦਿਨਾਂ ਕੋਰ। ਹਾਂ, ਅੱਜ ਲਿਕੜਿਆ ਜੀ, ਅੱਜ ਲਿਕੜਿਆ ਸੂਰਜ ਦੇਵਤਾ ਜੀ।
ਹੈ।